ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਪਰਮਾਤਮਾ ਸਾਰਿਆਂ ਦੇ ਘਰਾਂ 'ਚ ਤੰਦਰੁਸਤੀਆਂ ਦੇਵੇ, ਸਭ ਦੇ ਘਰਾਂ 'ਚ ਖੁਸ਼ੀਆਂ ਦੇਵੇ, ਸਭ ਹੱਸਦੇ ਵਸਦੇ ਰਹਿਣ। ਤੇ ਅੱਜ ਨਾ ਮੈਨੂੰ ਆਪਣੇ ਬਚਪਨ ਦੀਆਂ, ਜਦੋਂ ਪੜ੍ਹਦੇ ਹੁੰਦੇ ਸੀ, ਤੇ ਕੁਝ ਕਵਿਤਾ ਦੀਆਂ ਲਾਈਨਾਂ ਯਾਦ ਆਈਆਂ ਜੋ ਮੈਨੂੰ ਬਹੁਤ ਪਸੰਦ ਸੀ, ਤੇ ਅੱਜ ਵੀ ਮੈਂ ਤੁਹਾਡੇ ਨਾਲ ਉਹ ਸ਼ੇਅਰ ਕਰਨੀਆਂ ਚਾਹੁੰਦੀ ਹਾਂ। ਮੈਂ ਕੁਝ ਬੋਲ ਕੇ ਦਿਖਾਉਣੀ ਆ। ਅੱਜ ਆਖਾਂ ਵਾਰਸ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਬੋਲ। ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਸ ਸ਼ਾਹ ਨੂੰ ਕਹਿਣ। ਵੇ ਦਰਦ ਮੰਦਾਂ ਦਿਆ ਦਰਦੀਆ, ਉੱਠ ਤੱਕ ਆਪਣਾ ਪੰਜਾਬ। ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਸ ਸ਼ਾਹ ਨੂੰ ਕਹਿਣ। ਵੇ ਦਰਦ ਮੰਦਾਂ ਦਿਆ ਦਰਦੀਆ, ਉੱਠ ਤੱਕ ਆਪਣਾ ਪੰਜਾਬ। ਅੱਜ ਬੇਲੇ ਲਾਸ਼ਾਂ ਵਿਛੀਆਂ ਤੇ ਲਹੂ ਦੀ ਭਰੀ ਚਨਾਬ। ਮੈਨੂੰ ਇਹ ਕਵਿਤਾ ਬਹੁਤ ਪਸੰਦ ਸੀ, ਬਹੁਤ ਜ਼ਿਆਦਾ। ਤੇ ਅੱਜ ਮੌਜੂਦਾ ਪੰਜਾਬ ਦੇ ਹਾਲਤ ਦੇਖੋ ਤੁਸੀਂ। ਕਾਰਨ ਇਹਦਾ ਕੀ ਹੈ ਕਿ ਕੁਦਰਤ ਨਾਲ ਛੇੜਛਾੜ, ਜੋ ਅੱਜ ਕੱਲ੍ਹ ਇਨਸਾਨ ਆ ਜਿਹੜੇ ਕੁਦਰਤ ਨਾਲ ਛੇੜਛਾੜ ਕਰ ਰਹੇ ਆ, ਖਿਲਵਾੜ ਕਰ ਰਹੇ ਆ, ਹੈ ਨਾ, ਉਹਦੇ ਕਾਰਨ ਆਪਾਂ ਨੂੰ ਸਭ ਕੁਛ ਹੀ ਭੁਗਤਣਾ ਪੈ ਰਿਹਾ। ਤੇ ਪੰਜਾਬ ਦੇ ਹਾਲਤ ਦੇਖੋ, ਬਹੁਤ ਬੁਰੇ ਨੇ। ਪੰਜਾਬ ਵਿੱਚ ਹੀ ਹੜ੍ਹ ਆ ਰਹੇ ਨੇ, ਪੰਜਾਬ ਵਿੱਚ ਹੀ ਮਹਾਂਮਾਰੀਆਂ ਫੈਲ ਰਹੀਆਂ ਨੇ, ਗਰੀਬੀ ਆ ਰਹੀ ਹੈਗੀ ਤੇ ਲੋਕਾਂ ਦੀ ਹਾਲਤ ਬਹੁਤ ਤਰਸਯੋਗ ਬਣੀ ਹੋਈ ਹੈਗੀ। ਤੇ ਇਸ ਤਰ੍ਹਾਂ ਉਦੋਂ ਵੀ ਇਹ ਦਰਦ ਨੂੰ ਹੀ ਬਿਆਨ ਕੀਤਾ ਗਿਆ ਸੀਗਾ। ਤੇ ਮੌਜੂਦਾ ਹਾਲਾਤ ਆ ਜਿਹੜੇ, ਉਹਨੂੰ ਸੰਭਾਲਣ 'ਤੇ ਬਹੁਤ ਟਾਈਮ ਤਾਂ ਲੱਗੂਗਾ, ਤੇ ਪਰ ਜੋ ਪੰਜਾਬ ਨੂੰ ਘਾਟਾ ਪਿਆ ਉਹ ਸਾਰਿਆਂ ਦੇ ਸਾਹਮਣੇ ਆ। ਖਾਸ ਕਰਕੇ ਕਿਸਾਨਾਂ ਨੂੰ ਬਹੁਤ ਜ਼ਿਆਦਾ ਘਾਟਾ ਪਿਆ। ਆਓ ਸਾਰੇ ਰਲ ਕੇ ਕਿਸਾਨਾਂ ਦਾ ਸਾਥ ਦੇਈਏ।